ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਚੜ੍ਹਦੀ ਕਲਾ ਦੇ ਵਿੱਚੋਂ ਪੰਜਾਬ ਵਾਲਿਓ? ਤੇ ਅੱਜ ਆਪਾਂ ਤੁਹਾਨੂੰ ਆਪਣੀ ਬੇਸਮੈਂਟ ਦਿਖਾਵਾਂਗੇ ਜਿੱਥੇ ਆਪਾਂ ਰਹਿੰਦੇ ਆ, ਤੇ ਬੇਸਮੈਂਟ ਦੇ ਵਿੱਚ ਕੀ ਕੀ ਫੈਸਿਲਿਟੀ ਨੇ ਸਾਨੂੰ ਉਹ ਸਾਰੀਆਂ ਦਿਖਾਵਾਂਗੇ, ਕਿਉਂਕਿ ਕਈਆਂ ਦੇ ਮੈਨੂੰ ਕਮੈਂਟ ਆਏ ਨੇ ਕਿ ਭਾਈ ਆਪਣੀ ਬੇਸਮੈਂਟ ਦਿਖਾਓ ਜਿੱਥੇ ਤੁਸੀਂ ਰਹਿੰਦੇ ਹੋ ਤੇ ਕੀ ਕੀ ਖਰਚਾ ਆ ਰਿਹਾ, ਸਾਨੂੰ ਦੱਸੋ ਸਾਰਾ ਕੁਝ ਡਿਟੇਲ 'ਚ। ਤੇ ਤੁਹਾਨੂੰ ਦੱਸਾਂਗੇ। ਅਸੀਂ ਇੱਥੇ ਘੱਟੋ ਘੱਟ ਅਸੀਂ ਚਾਰ ਜਾਣੇ ਰਹਿੰਦੇ ਹਾਂ। ਇੱਥੇ ਆਪਣੇ ਤਿੰਨ ਰੂਮ ਨੇ ਤੇ ਫਿਲਹਾਲ ਚਾਰ ਜਾਣੇ ਰਹਿ ਰਹੇ ਹਾਂ, ਤੇ ਰੈਂਟ ਵੀ ਦੱਸਾਂਗੇ ਕਿੰਨਾ ਪੇ ਕਰ ਰਹੇ ਹਾਂ ਮੰਥਲੀ ਤੇ ਕਿੰਨਾ ਖਰਚਾ ਆ ਰਿਹਾ, ਤੇ ਹੋਰ ਵੀ ਦੱਸਾਂਗੇ ਤੇ ਕੀ ਕੀ ਚੀਜ਼ ਹੈ ਸਾਡੀ ਬੇਸਮੈਂਟ ਦੇ ਵਿੱਚ, ਸਾਰਾ ਕੁਝ ਦਿਖਾਵਾਂਗੇ। ਤੇ ਕੈਨੇਡਾ ਦਾ ਕੀ ਹਾਲ ਅੱਜ ਕੱਲ੍ਹ, ਕਿੰਨੇ ਕੁ ਪੈਸੇ ਤੁਸੀਂ ਬਚਾ ਸਕਦੇ ਹੋ, ਸਾਰੇ ਇਸ ਵੀਡੀਓ 'ਚ ਗੱਲ ਕਰਾਂਗੇ। ਸੰਡੇ ਸੀ, ਮੈਂ ਕਿਹਾ ਚੱਲ ਬੈਠੇ ਬੇਸਮੈਂਟ ਦੀ ਵੀਡੀਓ ਤੁਹਾਨੂੰ ਸਾਰਿਆਂ ਨੂੰ ਦਿਖਾਈ ਦਿੰਦਾ ਅੱਜ ਕਿੱਥੇ ਅਸੀਂ ਰਹਿੰਦੇ ਹਾਂ। ਪਹਿਲਾਂ ਆਪਾਂ ਚੱਲਦੇ ਹਾਂ ਬਾਹਰ ਨੂੰ, ਜਿੱਥੇ ਮੈਂ ਵੀਡੀਓ ਬਣਾ ਰਿਹਾ, ਮੇਰਾ ਰੂਮ ਹੈ, ਇਹਦੀ ਵੀ ਦਿਖਾਵਾਂਗਾ ਬਾਅਦ 'ਚ। ਪਹਿਲਾਂ ਆਪਾਂ ਬਾਹਰ ਚੱਲਦੇ ਹਾਂ। ਆਹ ਆਪਣੀ ਬੇਸਮੈਂਟ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਹੁਣ ਆਪਾਂ ਤੁਹਾਨੂੰ ਪਹਿਲਾਂ ਬਾਹਰ ਲੈ ਕੇ ਚੱਲਦੇ ਹਾਂ, ਉੱਥੋਂ ਐਂਟਰੀ ਦਿਖਾਵਾਂਗੇ ਵੀ ਕਿੱਥੋਂ ਐਂਟਰੀ ਸਾਡੀ ਹੁੰਦੀ ਹੈ ਤੇ ਕਿੱਦਾਂ ਆਪਾਂ ਫਿਰ ਆਪਾਂ ਐਂਟਰ ਕਰਕੇ ਕੀ ਕੀ ਆਉਂਦਾ, ਸਾਰਾ ਤੁਹਾਨੂੰ ਬੇਸਮੈਂਟ ਦਾ ਦਿਖਾਉਣੇ ਆ। ਲਓ ਜੀ, ਮੈਂ ਪਹਿਲਾਂ ਬਾਹਰ ਆ ਗਿਆ ਸਪੈਸ਼ਲ ਤੁਹਾਡੇ ਲਈ ਵੀਡੀਓ ਬਣਾਉਣ ਲਈ। ਇਹ ਸਨੋ ਦੇਖ ਲਓ ਕਿੰਨੀ ਕਿੰਨੀ ਪਈ ਹੋਈ ਆ ਘਰਾਂ ਤੱਕ। ਆਹ ਸਾਡਾ ਘਰ ਹੈ ਤੇ ਇੱਥੋਂ ਅਸੀਂ ਐਂਟਰੀ ਕਰਾਂਗੇ। ਇਹ ਸਾਡਾ ਐਂਟਰੀ ਗੇਟ ਹੈ, ਆਪਣੀ ਐਂਟਰੀ ਬਾਹਰੋਂ ਬਾਹਰ ਹੀ ਹੋ ਜਾਂਦੀ ਹੈ, ਠੀਕ ਹੈ। ਤੇ ਇੱਥੇ ਅਸੀਂ ਆਪਣੇ ਸ਼ੂਜ਼ ਵਗੈਰਾ ਉਤਾਰ ਲੈਂਦੇ ਹਾਂ, ਕਿਉਂਕਿ ਸਨੋ ਨਾਲ ਕਈ ਵਾਰ ਖਰਾਬ ਹੁੰਦੇ ਨੇ। ਇੱਥੇ ਸ਼ੂਜ਼ ਉਤਾਰ ਕੇ ਆਪਾਂ ਨੀਚੇ ਜਾਂਦੇ ਹਾਂ, ਠੀਕ ਹੈ। ਇੱਥੋਂ ਐਂਟਰੀ ਹੋ ਗਈ ਆਪਣੀ ਤੇ ਤੁਸੀਂ ਦੇਖ ਸਕਦੇ ਹੋ। ਵੈਸੇ ਅੱਜ ਸਫਾਈ ਹੋਈ ਹੈ, ਕੋਈ ਬਾਹਲੀ ਵੱਡੀ ਹੈਰਾਨੀ ਵਾਲੀ ਗੱਲ ਨਹੀਂ, ਆਪਣਾ ਗੰਦ ਹੀ ਪਿਆ ਹੁੰਦਾ। ਤੇ ਇਹ ਆਪਣੇ ਕਿਚਨ ਹੈ। ਇੱਥੇ ਇੱਦਾਂ ਦੀ ਕਿਚਨ ਮੋਸਟ ਤੁਹਾਨੂੰ ਮਿਲੂਗੀ ਜ਼ਿਆਦਾਤਰ, ਨਹੀਂ ਕਈ ਵਾਰ ਸਪਰਿੰਗ ਵਾਲੀ ਵੀ ਮਿਲਦੀ ਹੈ ਜਿਹਦੇ ਉੱਤੇ ਰੱਖ ਸਕਦੇ ਹਾਂ। ਇਹ ਤੁਹਾਨੂੰ ਦੱਸੂ ਵੀ ਕਿੱਦਾਂ ਫੰਕਸ਼ਨ ਕੰਮ ਕਰਦੇ ਨੇ, ਕਿੱਦਾਂ ਆਪਾਂ ਸਾਰਾ ਕੁਝ ਸਮਾਨ ਰੱਖ ਸਕਦੇ ਹਾਂ। ਆ ਜਿਵੇਂ ਉਹ ਜਿਹੜਾ ਇੱਧਰ ਨਾਲ ਵਾਲਾ ਰੂਮ ਹੈ, ਇਹ 'ਚ ਇੱਕ ਬਾਈ ਰਹਿੰਦਾ ਇਕੱਲਾ, ਸਿੰਗਲ ਪ੍ਰਾਈਵੇਟ ਰੂਮ 'ਚ ਰਹਿੰਦਾ ਤੇ ਉਹਦਾ ਸਾਰਾ ਸਮਾਨ ਵਗੈਰਾ ਉਸੇ ਦੀ ਹੈ। ਤੇ ਜਿਹੜਾ ਇੱਧਰਲੀ ਚੀਜ਼ ਹੈ, ਤੇ ਇਹ 'ਚ ਆਟਾ ਊਟਾ ਅਸੀਂ ਰੱਖ ਰੱਖਿਆ, ਤੁਹਾਨੂੰ ਦਿਖਾ ਦਿੰਦੇ ਹਾਂ, ਭਾਂਡੇ ਭੁੰਡੇ ਰੱਖ ਰੱਖੇ ਨੇ, ਠੀਕ ਹੈ। ਇੰਡੀਆ ਵਾਲਾ ਕੰਮ ਲਾ ਰੱਖਿਆ ਸਾਰਾ ਸੌਦਾ ਸੂਦਾ ਪੱਤਾ। ਆਹ ਆਪਣਾ ਮਾਈਕ੍ਰੋਵੇਵ ਆ, ਕੁਛ ਵੀ ਗਰਮ ਕਰਨਾ, ਠੀਕ ਹੈ। ਆਹ ਸਮਾਨ ਰੱਖ ਰੱਖਿਆ, ਇੱਦਾਂ ਹੀ ਚੱਲਦਾ ਕੰਮ। ਤੇ ਆਹ ਸਾਡਾ ਫਰਿੱਜ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਇੱਧਰ ਆ ਜਾਂਦਾ ਬਈ ਸਾਡਾ ਸਿੰਕ, ਇਹ ਥੋੜ੍ਹਾ ਬਹੁਤ ਛੋਟਾ ਜ਼ਿਆਦਾ ਆ। ਅਸੀਂ ਕਹਿ ਚੁੱਕੇ ਓਨਰਾਂ ਨੂੰ ਕਿ ਥੋੜ੍ਹਾ ਵੱਡਾ ਕਰੋ, ਕਿਉਂਕਿ ਇੰਨੇ ਸਿੰਕ ਨਾਲ ਤੁਹਾਨੂੰ ਬੈਨੀਫਿਟ ਨਹੀਂ ਹੋ ਰਿਹਾ, ਪਾਣੀ ਨੀਚੇ ਡੁੱਲਦਾ। ਤੇ ਆਹ ਵਾਸ਼ਿੰਗ ਮਸ਼ੀਨ ਨੇ ਇੰਡੀਆ ਦੇ, ਹੁਣ ਇੱਥੇ ਫਾਈ ਬੈਨੀਫਿਟ ਆ, ਠੰਡ ਦੇ ਵਿੱਚ ਧੁੱਪ ਤਾਂ ਨਿਕਲਦੀ ਨਹੀਂ। ਇਹਦੇ ਵਿੱਚ ਤੁਹਾਨੂੰ ਵੱਧ ਤੋਂ ਵੱਧ 2 ਘੰਟੇ ਦਾ ਪ੍ਰੋਸੈਸ ਆ ਜੇ ਸਹੀ ਢੰਗ ਨਾਲ ਕੱਪੜੇ ਧੋਣੇ ਨੇ ਤੇ ਸੁਕਾਉਣੇ ਨੇ। 57 ਮਿੰਟ ਦਾ ਟਾਈਮ ਇਹਦਾ ਲੱਗਦਾ। ਇਹਨੂੰ ਇੱਦਾਂ ਬੰਦ ਕਰਿਆ, ਇੱਦਾਂ ਨੋਰਮਲ 'ਤੇ ਕਰਿਆ, 57 'ਤੇ ਇੱਦਾਂ ਸਟਾਰਟ ਹੋ ਗਿਆ, ਇਹਦੇ ਵਿੱਚ ਕੱਪੜੇ ਪਾ ਕੇ, ਠੀਕ ਹੈ।
ਇਹ ਚੱਲ ਪੈਂਦੀ ਹੁੰਦੀ ਹੈ। ਹੁਣ ਆਪਾਂ ਕੈਂਸਲ ਕਰ ਦਿੰਦੇ ਹਾਂ ਫਿਲਹਾਲ। ਤੇ ਇੱਥੇ ਪੈਂਦਾ ਲਿਕੁਇਡ ਜਿਹੜਾ ਵੀ ਆਪਣਾ ਕੱਪੜੇ ਧੋਣ ਵਾਲਾ, ਉਹ ਇਹਦੇ ਵਿੱਚ ਪੈ ਜਾਂਦਾ। ਫਿਰ 57 57 ਮਿੰਟ ਚੱਲਦੀ ਹੈ। ਤੁਸੀਂ ਹੌਟ 'ਤੇ ਵੀ ਧੋ ਸਕਦੇ ਹੋ, ਵਾਰਮ 'ਤੇ ਵੀ ਧੋ ਸਕਦੇ ਹੋ, ਐਕਸਟਰਾ ਹਾਈ 'ਤੇ ਵੀ ਧੋ ਸਕਦੇ ਹੋ। ਫਿਰ ਇਹ ਤੋਂ ਬਾਅਦ ਜਦੋਂ ਉਹ 'ਚ ਕੱਪੜੇ ਸੁੱਕ ਜਾਂਦੇ ਨੇ 57 ਮਿੰਟ ਦੇ ਬਾਅਦ, ਫਿਰ ਤੁਸੀਂ ਇੱਦਾਂ ਹੀ ਇਹਦੇ ਆਉਂਗੇ, ਇੱਦਾਂ ਇਹਦੇ ਕਰਕੇ ਨਾਰਮਲ 'ਤੇ ਕਰ ਦਿਓ। ਜੇ ਕੈਜੂਅਲ ਧੋਣੇ ਨੇ, ਉਹਨਾਂ ਟਾਈਮ ਘਟੀ ਜਾਊ, ਤੁਸੀਂ ਸੈਟਿੰਗ ਕਰਨੀ ਆ, ਪਰ ਆਪਾਂ ਇੰਨੇ 'ਤੇ ਜਾ ਕੇ ਧੋਣੇ ਨੇ। ਫਿਰ ਇਹ 'ਚ ਕੱਪੜੇ ਸੁੱਕਣ ਲਈ ਸਟਾਰਟ ਹੋ ਜਾਂਦੇ ਨੇ, ਠੀਕ ਹੈ। ਕੱਪੜੇ ਸੁੱਕੇ, ਸਾਡਾ 2 ਘੰਟੇ 'ਚ ਕੰਮ ਫਿਨਿਸ਼ ਹੋ ਗਿਆ। ਤੁਸੀਂ ਹੋਰ ਕੰਮ ਕਰੀ ਜਾਓ, ਆਪੇ ਹੀ ਕਰ ਦਿੰਦੇ ਨੇ, ਠੀਕ ਹੈ। ਇਹਨੂੰ ਆਪਾਂ ਕੈਂਸਲ ਕਰ ਦਿੰਦੇ ਹਾਂ। ਇਹ ਹੈਗੇ ਬੇਸਮੈਂਟ ਦੇ ਵਿੱਚ ਨੀਚੇ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਜ਼ਿਆਦਾਤਰ ਮੋਸਟਲੀ ਹੀਟਿੰਗ ਸਿਸਟਮ ਸਾਰਾ ਬੇਸਮੈਂਟ ਦੇ ਨੀਚੇ ਹੀ ਹੁੰਦਾ। ਇੱਧਰ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਆਹ ਹੀਟਿੰਗ ਐਂਡ ਕੂਲਿੰਗ ਵਾਲਾ ਸਿਸਟਮ ਹੈ, ਜਿਹੜਾ ਪਾਣੀ ਗਰਮ ਗਰਮ ਕਰਕੇ ਭੇਜਣਾ ਹੁੰਦਾ। ਤੇ ਅੱਗੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਸਾਡਾ ਕਮਰਾ। ਉਹ ਬਾਈ ਟਰੱਕ 'ਤੇ ਕੰਮ ਕਰਦਾ ਮੇਰੇ ਨਾਲ, ਠੀਕ ਹੈ। ਕਮਰੇ ਸਾਡਾ ਗੰਦ ਬਹੁਤ ਪਿਆ, ਮੇਰਾ ਬੈੱਡ ਹੈ, ਥੋੜ੍ਹਾ ਗੰਦ ਪਿਆ ਪਿਆ। ਤੇ ਇਹ ਬਾਈ ਟਰੱਕ 'ਤੇ ਜਾਂਦਾ। ਇਹ ਸਾਡਾ ਵਾਸ਼ਰੂਮ ਆ ਗਿਆ, ਤੁਸੀਂ ਦੇਖ ਸਕਦੇ ਹੋ ਵੀਰੇ, ਠੀਕ ਹੈ। ਇਹ ਸਾਡਾ ਵਾਸ਼ਰੂਮ ਹੈ। ਤੇ ਆ ਇੱਧਰ ਨਾਲ ਦੇ ਬਾਈ ਰਹਿ ਰਹੇ ਨੇ ਦੋ ਜਣੇ, ਤੇ ਕੁੱਲ ਮਿਲਾ ਕੇ ਅਸੀਂ ਚਾਰ ਕੁ ਜਾਣੇ ਆ। ਤੇ ਬਾਕੀ ਸਭ ਕੁਝ ਠੀਕ ਠਾਕ ਹੈ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਤੁਸੀਂ ਮੇਰਾ ਲਗਭਗ ਸਾਰਾ ਬੇਸਮੈਂਟ ਤੁਸੀਂ ਦੇਖ ਚੁੱਕੇ ਹੋ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇੱਥੋਂ ਦੇ ਰੈਂਟ ਦੀ। ਅਸੀਂ ਜਿਹੜੇ ਉਹ ਮੇਰੇ ਮੈਂ ਉਹ ਬਾਈ ਨਾਲ ਸਾਹਮਣੇ ਉਹ ਕਮਰੇ 'ਚ ਆਇਆ ਹੋਇਆ ਤੇ ਉਹਦੇ ਨਾਲ ਮੈਂ ਰਹਿਣਾ, ਤੇ ਮੈਂ ਸ਼ੇਅਰਿੰਗ ਦੇ ਵਿੱਚ ਅਸੀਂ 375 375 ਪੇ ਕਰ ਰਹੇ ਹਾਂ। ਮਤਲਬ ਕੁੱਲ ਮਿਲਾ ਕੇ ਅਸੀਂ 700, 750 ਪੇ ਕਰ ਰਹੇ ਹਾਂ ਦੋਨੋਂ, ਠੀਕ ਹੈ। ਤੇ ਆਹ ਬਾਈ ਜਿਹੜਾ ਸਾਹਮਣੇ ਉੱਧਰ, ਉਹ ਉੱਧਰ ਰੂਮ ਹੈ ਸਿੰਗਲ, ਪੌੜੀ ਤੋਂ ਉਤਰਨ ਸਾਰ, ਉਹ ਬੰਦਾ 400 ਪੇ ਕਰ ਰਿਹਾ। ਤੇ ਜਿਹੜਾ ਇੱਧਰ ਰੂਮ ਹੈ, ਇਹ ਵਾਲਾ ਬੰਦ ਪਿਆ, ਜਿਹੜੇ ਬਾਈ ਕੰਮ 'ਤੇ ਗਏ ਹੋਏ ਨੇ, ਇਹ ਕਰ ਰਹੇ ਨੇ 500 ਰੁਪਈਆ ਪੇ, ਠੀਕ ਹੈ। ਇਸ ਕਰਕੇ ਸਾਡਾ ਰੂਮ ਥੋੜ੍ਹਾ ਖੁੱਲ੍ਹਾ ਅਤੇ ਬੈੱਡ ਡਬਲ ਨੇ, ਇਸ ਕਰਕੇ 375 75 ਪੈ ਰਹੇ ਨੇ, ਪਰ ਆਪਾਂ ਨੂੰ ਸਸਤਾ ਪੈ ਰਿਹਾ। ਇੱਦਾਂ ਹੀ ਆਲਮੋਸਟ ਸਾਰੇ ਕਿਤੇ ਬੇਸਮੈਂਟਾਂ 'ਚ ਚੱਲ ਰਿਹਾ। ਕਈ ਵਾਰ ਕੀ ਕਰਦੇ ਨੇ, ਸਾਰੇ ਆਪਣੇ ਮੇਰੇ ਵੀਰ ਭਰਾ ਇਕੱਠੇ ਉੱਪਰਲਾ ਫਲੋਰ ਵੀ ਲੈ ਲੈਂਦੇ ਨੇ, ਨੀਚਾ ਵੀ ਲੈ ਲੈਂਦੇ ਨੇ। ਕੁੱਲ ਮਿਲਾ ਕੇ 3000 2500 ਦੇ ਵਿੱਚ ਘਰ ਲੈ ਲੈਂਦੇ ਨੇ ਤੇ ਬੰਦੇ ਵੱਧ ਰਹਿਣ ਲੱਗ ਜਾਂਦੇ ਨੇ, ਜਿਵੇਂ ਪੰਜ ਰਹਿ ਗਏ, ਸੱਤ ਰਹਿ ਗਏ, ਅੱਠ ਰਹਿ ਗਏ ਜਾਂ 10 ਰਹਿ ਲੈਂਦੇ, ਜਿੰਨਾ ਕਰਕੇ ਉਹਨੂੰ ਦੋ ਦੋ ਤਿੰਨ ਤਿੰਨ ਸੌ ਆਉਂਦਾ। ਯੂਟੀਲਿਟੀ ਸਾਡੀ ਉਰੇ ਇਨਕਲੂਡ ਹੈ, ਕੋਈ ਸਾਨੂੰ ਪਾਣੀ ਦਾ ਬਿੱਲ ਨਹੀਂ ਦੇਣਾ ਪੈਂਦਾ, ਕੋਈ ਸਾਨੂੰ ਬਿਜਲੀ ਦਾ ਬਿੱਲ ਨਹੀਂ ਦੇਣਾ ਪੈਂਦਾ ਤੇ ਵਾਈਫਾਈ ਆਪਣਾ ਇੱਥੇ ਫਰੀ ਆ, ਬਿਲਕੁਲ ਸਕੂਨ ਹੈ, ਕੋਈ ਜ਼ਿਆਦਾ ਉਹ ਨਹੀਂ ਗਾ। ਬਸ ਇੱਥੇ ਇੱਕ ਪ੍ਰੋਬਲਮ ਜ਼ਰੂਰ ਹੈ ਕਿ ਇੱਕ ਸਾਡੇ ਕੋਲ ਕਿਸੇ ਕੋਲ ਫਿਲਹਾਲ ਗੱਡੀ ਹੈ ਨਹੀਂ, ਤੇ ਪਰ ਜੇ ਕੱਲ੍ਹ ਨੂੰ ਗੱਡੀ ਲਿਆਵਾਂ, ਗੱਡੀ ਇਹਨਾਂ ਦੀ ਆਲਰੇਡੀ ਪਿੱਛੇ ਗੈਰੇਜ ਆ, ਉੱਥੇ ਦੋ ਗੱਡੀਆਂ ਉਹਨਾਂ ਲੱਗੀ ਨੇ, ਬਾਹਰ ਲਾ ਸਕਦੇ ਆਪਾਂ ਬਾਹਰੇ। ਪਰ ਰਾਤ ਨੂੰ 2 ਤੋਂ 7 ਮਨ੍ਹਾ ਹੈ ਸਨੋ ਦੇ ਵਿੱਚ, ਕਿਉਂਕਿ ਜਿਹੜੀ ਪੁਲਿਸ ਆ ਉਹ ਆਪਣਾ 300 ਤੋਂ ਲੈ ਕੇ 500 ਤੱਕ ਦਾ ਚਲਾਨ ਕੱਟ ਦਿੰਦੀ ਹੈ, ਮਤਲਬ ਟਿਕਟ ਦੇ ਦਿੰਦੀ ਹੈ, ਜੇ ਆਪਾਂ ਰਾਤ ਨੂੰ 2 ਤੋਂ 7 ਵਜੇ ਤੱਕ ਖੜ੍ਹਾ ਕਰਦੇ ਹਾਂ ਠੰਡ ਦੇ ਵਿੱਚ ਰੋਡ 'ਤੇ ਲਾਉਣੇ ਆ। ਦਿਨੇ ਲਾ ਸਕਦੇ ਹਾਂ, ਕੋਈ ਚੱਕਰ ਨਹੀਂ, ਠੀਕ ਹੈ। ਤੇ ਬਾਕੀ ਰਹੀ ਗੱਲ ਮਹਿੰਗਾਈ ਦੀ ਵੀਰੇ, ਜਿਹੜੀ ਆਪਾਂ ਮਹਿੰਗਾਈ ਦੀ ਗੱਲ ਕਰਨੀ ਆ, ਉਸ ਨੂੰ ਮੈਂ ਦੱਸਦਾ, ਕੈਨੇਡਾ ਦੇ ਵਿੱਚ ਇਸ ਟਾਈਮ ਮਹਿੰਗਾਈ ਪੂਰੀ ਪੀਕ ਲੈਵਲ 'ਤੇ ਹੈ, ਪੂਰੀ ਪੀਕ ਲੈਵਲ 'ਤੇ ਹੋਈ ਹੋਈ ਹੈ। ਹਰ ਚੀਜ਼ ਡਬਲ ਖਰਚਾ, ਕਿਉਂਕਿ ਟੈਕਸ ਤੋਂ ਬਿਨਾਂ ਕੋਈ ਚੀਜ਼ ਫ੍ਰੀ ਨਹੀਂ ਹੈਗੀ। ਤੁਸੀਂ ਆਪ ਇਹ ਹਿਸਾਬ ਲਾ ਲਓ, ਜੇ ਬੰਦੇ ਨੇ ਇੱਥੇ ਦੋ ਫੋਟੋਆਂ ਕਰਾਉਣੀ ਨੇ, ਇੰਡੀਆ ਦੇ ਵਿੱਚ ਅੱਠ ਫੋਟੋਆਂ 50 ਰੁਪਏ ਦੇ ਵਿੱਚ ਹੋ ਜਾਂਦੀਆਂ ਨੇ, ਪਰ ਜੇ ਤੁਸੀਂ ਇੱਥੇ ਦੋ ਫੋਟੋਆਂ ਕਰਾਉਣੀਆਂ ਨੇ, ਮੇਰਾ ਮਿੱਤਰ ਪਰਸੋਂ ਕਰਾ ਕੇ ਲੈ ਕੇ ਆਇਆ ਫੋਟੋਆਂ ਤੋਂ, ਲੈ ਤੁਹਾਨੂੰ ਉਸ ਨੂੰ ਪੁੱਛ ਕੇ ਦੱਸ ਦਿੰਦਾ ਵੀ ਕਿੰਨੀਆਂ ਹੋਈਆਂ ਨੇ। ਲੈ ਦੱਸੀ ਵੀਰੇ ਯਾਰ, ਕੱਲ੍ਹ ਆਪਾਂ ਤੁਸੀਂ ਦੋ ਫੋਟੋਆਂ ਕਰਾ ਕੇ ਲੈ ਕੇ ਆਏ ਸੀ ਕੱਲ੍ਹ, ਕਿੰਨੇ ਦੀਆਂ ਪਈਆਂ ਤੁਹਾਨੂੰ?
ਦੋ ਫੋਟੋਆਂ ਵੀਰੇ 26 ਡਾਲਰ ਲੈ ਲਏ ਆ।
ਆਹ ਦੇਖ।
ਪਾਸਪੋਰਟ ਸਾਈਜ਼ ਦੋ ਫੋਟੋਆਂ ਦੇ।
ਆਹ ਦੇਖ ਲਓ, 26 ਡਾਲਰ।
26 ਡਾਲਰ ਲਏ ਆ।
ਦੇਖ ਲਓ ਵੀਰੇ, ਇਹ ਹਾਲ ਹੈ ਕੈਨੇਡਾ ਦਾ ਕਿ ਦੋ ਫੋਟੋਆਂ ਕਢਾਉਣ ਦੇ ਹੀ 26 ਡਾਲਰ। ਮੰਨ ਲਓ ਹੁਣ ਇੱਕ ਪੈਨਸਲ ਵੀ ਲੈਣ ਜਾਂਦੇ ਹੋ, ਉਹ ਵੀ 4 ਡਾਲਰ ਦੀ ਪੈਂਦੀ ਹੈ ਤੁਹਾਨੂੰ। ਸ਼ਾਰਪਨਰ ਵੀ ਲੈਣ ਜਾਂਦੇ ਹੋ, ਕੋਈ ਸਟੇਸ਼ਨਰੀ ਦਾ ਸਮਾਨ ਖਰੀਦਦੇ ਹੋ, ਮਹਿੰਗਾ ਪੈਂਦਾ ਇੱਥੇ। ਹਰ ਚੀਜ਼ ਕੋਸਟਲੀ ਹੈ, ਗਰੋਸਰੀ ਤੋਂ ਲੈ ਕੇ ਮੰਨ ਲਓ ਛੋਟਾ ਜਿਹਾ ਤੁਸੀਂ ਗੋਭੀ ਦਾ ਫੁੱਲ ਵੀ ਲੈਂਦੇ ਹੋ, ਉਹ ਵੀ 3.5 ਡਾਲਰ ਦਾ, ਦੇ ਇੱਕ ਟਮਾਟਰ ਵੀ 1 ਡਾਲਰ ਦਾ, ਇੱਕ ਨਿੰਬੂ 1 ਡਾਲਰ ਦਾ। ਖਰਚਾ ਬਹੁਤ ਜ਼ਿਆਦਾ ਪੀਕ ਲੈਵਲ 'ਤੇ ਹੈ ਵੀਰੇ। ਗੱਡੀ ਆਪਾਂ ਹਾਲੇ ਫਿਲਹਾਲ ਇਸੀ ਲਈ ਨਹੀਂ ਲੈ ਰਹੇ ਕਿ ਸਾਰਾ ਬਜਟ ਸਿਸਟਮ ਹਿੱਲ ਜਾਣਾ। ਲਵਾਂਗੇ ਪਰ ਰੁਕ ਕੇ ਲਵਾਂਗੇ, ਜਦੋਂ ਥੋੜ੍ਹਾ ਜਿਹਾ ਲੱਗਿਆ ਕਿ ਹੁਣ ਸਟੇਬਲ ਆਪਾਂ। ਫਿਲਹਾਲ ਆਪਾਂ ਖਰਚਾ ਨਹੀਂ ਕਰਾਂਗੇ ਵੀਰੇ। ਅਤੇ ਬਾਕੀ ਜਿਹੜੇ ਬਾਕੀ ਬੇਸਮੈਂਟ ਆ, ਹੋਰ ਵੀ ਖੁੱਲ੍ਹੀਆਂ ਖੁੱਲ੍ਹੀਆਂ ਬੇਸਮੈਂਟਾਂ ਹੁੰਦੀਆਂ ਨੇ, ਹੋਰ ਵੀ ਘੈਂਟ ਘੈਂਟ ਬੇਸਮੈਂਟਾਂ ਹੁੰਦੀਆਂ ਨੇ ਇੱਥੇ। ਜਿਨ੍ਹਾਂ ਨੇ ਮੇਰੇ ਵੀਰ ਭਰਾਵਾਂ ਨੇ ਆਉਣਾ, ਉਹ ਇਹ ਸੋਚ ਕੇ ਆਇਓ ਕਿ ਸ਼ੇਅਰਿੰਗ 'ਚ ਰਹਿਣਾ ਸਟਾਰਟਿੰਗ ਦੇ ਵਿੱਚ ਕਿਸੇ ਯਾਰ ਮਿੱਤਰ ਨਾਲ, ਕਿਉਂਕਿ ਪ੍ਰਾਈਵੇਟ ਰੂਮ ਨੇ ਜਿਹੜੇ ਸਟਾਰਟ ਹੁੰਦੇ ਨੇ, ਉਹ ਹਮੇਸ਼ਾ ਤੁਹਾਨੂੰ 500 ਤੋਂ ਲੈ ਕੇ ਵਧੀਆ 700 ਤੱਕ ਪ੍ਰਾਈਵੇਟ ਰੂਮ ਮਿਲੂ, ਜਿਹ 'ਚ ਤੁਹਾਡੀ ਪ੍ਰਾਈਵੇਸੀ ਰਹਿੰਦੀ ਹੈ। ਮੈਂ ਪ੍ਰਾਈਵੇਟ ਰੂਮ 'ਚ ਹੀ ਰਿਹਾ ਸੀ 3 ਮਹੀਨੇ, ਪਰ ਮੈਨੂੰ ਹੁਣ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਨਹੀਂ ਉੱਥੇ ਬੰਦਾ ਇਕੱਲਾ ਸੋਚੀ ਰਹਿੰਦਾ ਰਹਿੰਦਾ, ਬੰਦੇ ਦੇ ਮਨ 'ਚ 100 ਖਿਆਲ ਆਉਂਦੇ ਰਹਿੰਦੇ ਨੇ। ਅਤੇ ਇੱਥੇ ਬੰਦਾ 2 ਮਿੰਟ ਗੱਲਾਂ ਬਾਤਾਂ ਕਰ ਲੈਂਦਾ ਯਾਰ ਦੋਸਤ ਨਾਲ, ਘਰੇ ਆ ਕੇ ਮਨ ਲੱਗ ਜਾਂਦਾ, ਇਕੱਠੇ ਸਬਜ਼ੀ ਸੁਬਜ਼ੀ ਬਣਾ ਲਈਦੀ ਹੈ, ਰੋਟੀ ਬਣਾ ਲਈਦੀ ਹੈ, ਅਤੇ ਉਹਦੇ ਨਾਲ ਦਿਲ ਲੱਗ ਜਾਂਦਾ ਅਤੇ ਖਰਚਾ ਵੀ ਘੱਟ ਜਾਂਦਾ। ਪਹਿਲਾਂ ਮੈਂ ਟੀਫਨ ਲਵਾਇਆ ਸੀ, ਹੁਣ ਮੈਂ ਟੀਫਨ ਬਿਲਕੁਲ ਨਹੀਂ ਲਵਾਇਆ। ਅਤੇ ਬਾਕੀ ਤੁਹਾਨੂੰ ਮੈਂ ਦੱਸਦਾ, ਅਤੇ ਹੁਣ ਆਪਾਂ ਚਾਹ ਰੱਖਣ ਲੱਗੇ ਹਾਂ, ਬਾਈ ਨੂੰ ਵੀ ਪੁੱਛ ਲੈਂਦੇ ਹਾਂ ਵੀ ਵੈਸੇ ਤਾਂ ਚਾਹ ਦਾ ਬਹੁਤ ਸ਼ੌਕੀਨ ਹੈ। ਗੁਰਸੇਵਕ, ਚਾਹ ਪੀਏਗਾ?
ਹਾਂ, ਬਣਾ ਲਾ, ਬਣਾ ਲਾ, ਵਧੀਆ ਲੌਂਗ ਇਲਾਇਚੀਆਂ ਪਾ ਕੇ ਬਣਾਈ।
ਓਕੇ ਵੀਰੇ, ਓਕੇ। ਅਤੇ ਆਪਾਂ ਹੁਣ ਚਾਹ ਬਣਾਉਣ ਲੱਗੇ ਹਾਂ, ਬਾਈ ਦੀ ਚਾਹ ਪੱਤੀ ਯੂਜ਼ ਕਰਾਂਗੇ, ਮੈਂ ਤਾਂ ਬਹੁਤ ਘੱਟ ਚਾਹ ਪੀਂਦਾ। ਅਤੇ ਨਾਲ ਦੁੱਧ ਦਾ ਪਾਵਾਂਗੇ ਦੋ ਗਲਾਸ, ਅਤੇ ਚਾਹ ਪੀ ਕੇ ਨਾਲ ਲੌਂਗ ਇਲਾਇਚੀਆਂ ਪਾ ਕੇ ਫਿਰ ਆਪਾਂ ਕਰਾਂਗੇ ਸ਼ੁਰੂਆਤ। ਹੁਣ ਦੁਪਹਿਰ ਦਾ ਟਾਈਮ ਹੋ ਗਿਆ, ਸੰਡੇ ਅੱਜ। ਲਓ ਜੀ, ਰੱਖਤੀ ਚਾਹ ਪੱਤੀ, ਆ ਜਾਓ ਤੁਸੀਂ ਵੀ ਪੀ ਲਓ ਫਿਰ। ਆਹ ਬਟਨ ਤੁਸੀਂ ਦੇਖ ਸਕਦੇ ਹੋ ਇੱਧਰ ਵਾਲੇ ਦਾ, ਇਹਨੂੰ ਆਪਾਂ ਜਦੋਂ ਇੱਥੇ ਆਫ ਹੋ ਜਾਂਦਾ ਅਤੇ ਇੱਥੇ ਔਨ ਹੋ ਜਾਂਦਾ, ਠੀਕ ਹੈ। ਆਹ ਜਿਹੜੇ ਨਿਚਲੇ ਸਟੈਪ ਨੇ, ਆਹ ਤੁਸੀਂ ਦੇਖ ਰਹੇ ਹੋ, ਮਾਰ ਕੇ ਗੌਰ ਨਾਲ ਦੇਖੋ, ਟਾਈਮ ਆਫ ਆਹ ਲਿਖੇ ਨੇ, ਆਹ ਸਟਾਰਟ ਵਾਲੇ ਬਟਨ ਲਿਖੇ ਨੇ, ਆਫ ਕੈਂਸਲ ਵਾਲੇ ਲਿਖੇ ਹੋਏ ਨੇ, ਆਹ ਕੁਕਿੰਗ ਆਪਸ਼ਨ ਵਾਲੇ ਨੀਚਲੇ ਜਿਹੜੇ ਕੁਕਿੰਗ ਆਪਸ਼ਨ ਵਾਲੇ ਨਾ, ਬੇਕ, ਮੰਨ ਲਓ ਤੁਸੀਂ ਪੀਜ਼ਾ ਵਗੈਰਾ ਗਰਮ ਕਰਨਾ, ਕੁਛ ਵੀ ਨੀਚੇ ਵਾਲੇ ਇਹਦੇ ਵਿੱਚ ਰੱਖ ਕੇ ਕਰ ਸਕਦੇ ਹੋ। ਪੀਜ਼ਾ ਵਗੈਰਾ ਕੁਛ ਵੀ ਗਰਮ ਕਰਨਾ, ਇਹਦੇ ਵਿੱਚ ਰੱਖ ਕੇ ਕਰ ਸਕਦੇ ਹੋ। ਅਤੇ ਕੁੱਲ ਮਿਲਾ ਕੇ ਚਾਰ ਲੱਗੇ ਹੋਏ ਨੇ, ਦੋ ਛੋਟੇ ਛੋਟੇ ਨੇ ਅਤੇ ਆਹ ਵੱਡੇ ਨੇ, ਅਤੇ ਟੈਂਪਰੇਚਰ ਥੋੜ੍ਹਾ ਜ਼ਿਆਦਾ ਆ, ਇਸ ਕਰਕੇ ਆਪਾਂ ਇਹ 'ਤੇ ਰੱਖ ਲਈਦਾ। ਬਾਕੀ ਕੀ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਇੱਥੇ ਮੈਨੀਟੋਬਾ ਲੋਕ ਬਹੁਤ ਆ ਚੁੱਕੇ ਨੇ ਤੇ PNP programme ਵੀ ਇਹਨਾਂ ਨੇ ਬਹੁਤ ਹੀ ਟਫ ਕਰਤਾ। ਜਿਹੜਾ ਸਕੋਰ ਆ ਬਹੁਤ ਹਾਈ ਲੈਵਲ 'ਤੇ ਜਾ ਰਿਹਾ, ਕੱਟ ਆਫ ਬਹੁਤ ਹਾਈ ਲੈਵਲ 'ਤੇ। ਉਹ ਵੀ ਤੁਹਾਨੂੰ ਮੈਂ ਵੀਡੀਓ ਸ਼ੇਅਰ ਕਰਾਂਗਾ ਕਿੰਨੀ ਕੁ ਕੱਟ ਆਫ ਜਾ ਰਹੀ ਹੈ। ਅੱਜ ਮੈਂ ਬੇਸਮੈਂਟ ਦੀ ਸਪੈਸ਼ਲ ਵੀਡੀਓ ਇਸ ਲਈ ਪਾਈ ਕਿ ਤੁਹਾਨੂੰ ਦੱਸ ਦਈਏ ਵੀ ਕਿੰਨਾ ਕੁ ਸਾਡਾ ਗਰੋਸਰੀ ਦਾ ਖਰਚਾ ਵੀ ਤੁਹਾਨੂੰ ਮੈਂ ਦੱਸ ਦੇਣਾ ਕਿੰਨਾ ਕੁ ਆਉਂਦਾ। ਕੁੱਲ ਮਿਲਾ ਕੇ ਸਾਡਾ 1000, 1200, 1300, 1400 ਖਰਚਾ ਮਹੀਨੇ ਦਾ ਇੱਥੇ ਆਉਂਦਾ ਹੀ ਆਉਂਦਾ ਵੀਰੇ। ਬਚਦਾ ਤਾਂ ਤੁਹਾਨੂੰ ਪਤਾ ਹੀ ਹੈ ਇੱਥੇ ਕਿੰਨਾ ਕੁ ਬਚਦਾ। ਤੇ ਸਟਾਰਟਿੰਗ ਦੇ ਵਿੱਚ ਬੰਦੇ ਨੂੰ ਹਰ ਇੱਕ ਨੂੰ ਸਟਰਗਲ ਕਰਨਾ ਪੈਂਦਾ, ਬਟ ਇਹ ਹੈ ਕਿ ਘਬਰਾਉਣ ਦੀ ਗੱਲ ਹੈ ਨਹੀਂ, ਹੌਲੀ ਹੌਲੀ ਬੰਦਾ ਸੈੱਟ ਹੋ ਜਾਂਦਾ। ਆਪਾਂ ਸਾਰੇ ਵੀਰਾਂ ਨੂੰ ਇਹੀ ਕਹਾਂਗੇ, ਘਬਰਾਉਣਾ ਨਹੀਂ। ਜਿਹੜਾ ਕੋਈ ਆਇਆ ਜਾਂ ਨਵਾਂ ਆਇਆ ਜਾਂ ਨਵਾਂ ਆ ਰਿਹਾ ਤਾਂ welcome ਉਹਦੇ ਲਈ। ਇਹ ਨਹੀਂ ਕਿ ਕੈਨੇਡਾ ਉਹਨੂੰ ਬਿਲਕੁਲ ਠੀਕ ਆ। ਕੈਨੇਡਾ ਦੇ ਹਾਲਾਤ ਅੱਜ ਬਹੁਤ ਹੀ ਜ਼ਿਆਦਾ ਮਾੜੇ ਨੇ, ਸ਼ਾਇਦ ਆਉਣ ਵਾਲੇ ਟਾਈਮ 'ਚ ਬਦਲ ਵੀ ਸਕਦੇ ਨੇ, ਕੋਈ ਇਹ 'ਚ ਦੋ ਰਾਏ ਨਹੀਂ। ਤੇ ਹੌਸਲਾ ਰੱਖਿਆ ਕਰੋ ਮੇਰੇ ਵੀਰੋ, ਕੰਮ ਵੱਲ ਮਿਹਨਤ ਕਰੋ, ਖਿੱਚ ਕੇ ਕੰਮ ਕਰੋ। ਉਮੀਦ ਹੈ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਜੇ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਕਰਿਓ, ਸ਼ੇਅਰ ਕਰਿਓ। ਕੋਈ ਗੱਲ ਪੁੱਛਣੀ ਹੋਵੇ ਤਾਂ ਜ਼ਰੂਰ ਪੁੱਛ ਸਕਦੇ ਹੋ, ਮੈਨੂੰ ਮੈਸੇਜ ਕਰ ਸਕਦੇ ਹੋ ਡਾਇਰੈਕਟ, ਮੈਂ ਆਪਣਾ ਨੰਬਰ ਵੀ ਸ਼ੇਅਰ ਕਰ ਦਾਂਗਾ, ਜਾਂ ਫਿਰ ਮੈਨੂੰ ਇਸ YouTube 'ਤੇ ਹੀ ਕਮੈਂਟ ਕਰਕੇ ਪੁੱਛ ਸਕਦੇ ਹੋ। ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਧੰਨਵਾਦ ਵੀਰੇ।